ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਪੰਜਾਬ ਵਿੱਚ ਮੌਸਮ ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆਈ ਹੈ। ਪੰਜਾਬ ਵਿੱਚ ਮੌਨਸੂਨ ਨੇ ਅੱਜ ਦਸਤਕ ਦੇ ਦਿੱਤੀ ਹੈ। ਮੌਸਮ ਵਿਭਾਗ ਵੱਲੋਂ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਤੇਜ਼ ਹਵਾਵਾਂ ਤੇ ਤੇਜ਼ ਬਾਰਿਸ਼ ਦੀ ਸੰਭਾਵਨਾ ਜਤਾਈ ਗਈ ਹੈ। ਮੌਸਮ ਵਿਭਾਗ ਵੱਲੋਂ ਅਗਲੇ ਅਠਤਾਲੀ ਘੰਟਿਆਂ ਵਿੱਚ ਤੇਜ਼ ਤੂਫਾਨ ਦੇ ਨਾਲ-ਨਾਲ ਭਾਰੀ ਬਾਰਿਸ਼ ਦੀ ਭਵਿੱਖਬਾਣੀ ਵੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਅੱਜ ਪੱਚੀ ਜੂਨ ਤੋਂ ਲੈ ਕੇ ਉਨੱਤੀ ਜੂਨ ਤੱਕ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ, ਬਿਜਲੀ ਡਿੱਗਣ ਅਤੇ ਤੇਜ਼ ਹਵਾਵਾਂ ਦੇ ਲਈ ਯੈਲੋ ਅਲਰਟ ਅਤੇ ਔਰੇਂਜ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਅੱਜ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਵਿੱਚ ਜ਼ਿਆਦਾਤਰ ਥਾਵਾਂ ਤੇ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ। ਇਹਨਾਂ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ। ਇਸ ਦੇ ਨਾਲ ਹੀ ਗੁਰਦਾਸਪੁਰ, ਅੰਮ੍ਰਿਤਸਰ, ਲੁਧਿਆਣਾ, ਕਪੂਰਥਲਾ, ਜਲੰਧਰ, ਫਤਿਹਗੜ੍ਹ ਸਾਹਿਬ, ਪਟਿਆਲਾ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ, ਤਰਨਤਾਰਨ, ਮਾਨਸਾ ਤੇ ਸੰਗਰੂਰ ਦੇ ਲਈ ਬਾਰਿਸ਼ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਦੱਸਿਆ ਕਿ ਸਤਾਈ ਜੂਨ ਨੂੰ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਲੁਧਿਆਣਾ, ਨਵਾਂਸ਼ਹਿਰ, ਜਲੰਧਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਵਿੱਚ ਭਾਰੀ ਬਾਰਿਸ਼ ਹੋਵੇਗੀ ਅਤੇ ਯੈਲੋ ਅਲਰਟ ਜਾਰੀ ਕੀਤਾ ਗਿਆ, ਜਦਕਿ ਅਠਾਈ ਜੂਨ ਨੂੰ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਵਿੱਚ ਬਾਰਿਸ਼ ਦੀ ਚੇਤਾਵਨੀ ਜਾਰੀ ਕੀਤੀ ਗਈ। ਉਨੱਤੀ ਜੂਨ ਨੂੰ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ ਵਿੱਚ ਭਾਰੀ ਬਾਰਿਸ਼ ਹੋਵੇਗੀ ਅਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਦੱਸ ਦਈਏ ਕਿ ਖੇਤੀਬਾੜੀ ਦੇ ਨਾਲ ਜੁੜੇ ਲੋਕਾਂ ਦੇ ਲਈ ਇਹ ਬਾਰਿਸ਼ ਲਾਹੇਵੰਦ ਸਾਬਤ ਹੋਵੇਗੀ। ਇਸ ਸਮੇਂ ਝੋਨੇ ਦੀ ਕਾਸ਼ਤ ਦੀ ਸ਼ੁਰੂਆਤੀ ਦੌਰ ਚੱਲ ਰਿਹਾ ਅਤੇ ਇਸ ਦੌਰਾਨ ਪਾਣੀ ਦੀ ਜ਼ਿਆਦਾ ਲੋੜ ਹੁੰਦੀ ਹੈ। ਕਿਸਾਨ ਜਥੇਬੰਦੀਆਂ ਦੇ ਅਨੁਸਾਰ ਜੇ ਮੀਂਹ ਦਾ ਇਹ ਸਿਲਸਿਲਾ ਕੁਝ ਦਿਨ ਹੋਰ ਜਾਰੀ ਰਹਿੰਦਾ ਹੈ ਤਾਂ ਇਸ ਸਾਲ ਝੋਨੇ ਦੀ ਵਧੀਆ ਪੈਦਾਵਾਰ ਦੀ ਸੰਭਾਵਨਾ ਬਣ ਸਕਦੀ ਹੈ। ਦੱਸ ਦਈਏ ਕਿ ਪੰਜਾਬ ਵਿੱਚ ਮੌਨਸੂਨ ਦੀ ਨੇ ਦਸਤਕ ਦੇ ਦਿੱਤੀ ਹੈ। ਸੂਬੇ ਵਿੱਚ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਅੱਜ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਮੌਸਮ ਸੁਹਾਵਣਾ ਬਣਿਆ ਰਿਹਾ। ਸਾਰਾ ਦਿਨ ਬੱਦਲ ਛਾਏ ਰਹੇ। ਬਹੁਤ ਸਾਰੇ ਇਲਾਕਿਆਂ ਵਿੱਚ ਬਾਰਿਸ਼ ਹੁੰਦੀ ਰਹੀ। ਆਉਣ ਵਾਲੇ ਦਿਨਾਂ ਲਈ ਮੌਸਮ ਦੇ ਸਬੰਧ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਭਾਗ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਕਿਹਾ ਕਿ ਪੱਚੀ ਜੂਨ ਨੂੰ ਮੌਨਸੂਨ ਪੰਜਾਬ ਵਿੱਚ ਦਾਖਲ ਹੋ ਚੁੱਕਿਆ ਹੈ। ਆਮ ਤੌਰ ਤੇ ਮੌਨਸੂਨ ਦੀ ਆਮਦ ਪੰਜਾਬ ਵਿੱਚ ਇੱਕ ਜੁਲਾਈ ਤੱਕ ਹੁੰਦੀ ਹੈ, ਪਰ ਇਸ ਵਾਰ ਇੱਕ ਹਫ਼ਤਾ ਪਹਿਲਾਂ ਹੀ ਮੌਨਸੂਨ ਆਉਣ ਦੇ ਨਾਲ ਜਿੱਥੇ ਚੰਗੀ ਬਾਰਿਸ਼ ਦੀ ਉਮੀਦ ਹੈ, ਉੱਥੇ ਹੀ ਕਿਸਾਨਾਂ ਨੂੰ ਵੀ ਇਸ ਦਾ ਫਾਇਦਾ ਹੋਵੇਗਾ। ਉਹਨਾਂ ਕਿਹਾ ਕਿ ਅੱਜ ਵੀ ਪੰਜਾਬ ਦੇ ਜ਼ਿਆਦਾਤਰ ਹਿੱਸਿਆਂ ਵਿੱਚ ਬਾਰਿਸ਼ ਹੋ ਰਹੀ ਹੈ। ਇਹ ਮੌਨਸੂਨ ਦਾ ਹੀ ਅਸਰ ਹੈ। ਤਾਪਮਾਨ ਦੀ ਗੱਲਬਾਤ ਕਰੀਏ ਤਾਂ ਉਹਨਾਂ ਦੱਸਿਆ ਕਿ ਫਿਲਹਾਲ ਮੌਜੂਦਾ ਤਾਪਮਾਨ ਦੀ ਆਮ ਨਾਲੋਂ ਥੋੜ੍ਹਾ ਹੇਠਾਂ ਚੱਲ ਰਿਹਾ, ਪਰ ਹੁਮਸ ਭਰੀ ਗਰਮੀ ਜ਼ਰੂਰ ਵਿਖਾਈ ਦੇ ਰਹੀ ਹੈ, ਕਿਉਂਕਿ ਮੌਨਸੂਨ ਸੀਜ਼ਨ ਦੇ ਦੌਰਾਨ ਨਮੀ ਦੀ ਮਾਤਰਾ ਵੱਧ ਜਾਂਦੀ ਹੈ।
ਉਹਨਾਂ ਕਿਹਾ ਕਿ ਬਾਰਿਸ਼ ਦੇ ਮੱਦੇਨਜ਼ਰ ਕਈ ਥਾਵਾਂ ਤੇ ਅਲਰਟ ਵੀ ਜਾਰੀ ਕੀਤਾ ਗਿਆ ਹੈ। ਇਸ ਮੌਕੇ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ, ਦੇਖੋ, ਮੌਨਸੂਨ ਸੀਜ਼ਨ ਜਿਸ ਤਰ੍ਹਾਂ ਸਟਾਰਟ ਹੋ ਚੁੱਕਿਆ ਤਾਂ ਇਹਨਾਂ ਦਿਨਾਂ ਦੇ ਵਿੱਚ ਹਿਊਮਿਡਿਟੀ ਲੈਵਲ ਜਿਹੜਾ ਵੱਧ ਜਾਂਦਾ, ਇਸ ਕਰਕੇ ਹੀ ਆਪਾਂ ਨੂੰ ਥੋੜ੍ਹਾ ਜਿਹਾ ਚਿਪਚਿਪਾਹਟ ਜਿਵੇਂ ਆ ਜਾਂ ਇਸ ਤਰ੍ਹਾਂ ਦੀ ਤੁਹਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਸਵੈਟਿੰਗ ਹੋ ਰਹੀ ਹੈ। ਜਿਸ ਤਰ੍ਹਾਂ I am D ਵੱਲੋਂ ਅੱਜ ਡਿਕਲੇਅਰ ਕਰ ਦਿੱਤਾ ਗਿਆ ਕਿ ਪੰਜਾਬ ਦੇ ਵਿੱਚ ਜਿਹੜੀ ਮੌਨਸੂਨ ਹੈ ਉਹ ਐਂਟਰ ਕਰ ਚੁੱਕੀ ਹੈ। ਸੋ ਇਹ ਜਿਹੜੀ ਇਸ ਵਾਰੀ ਮੌਨਸੂਨ ਹੈਗੀ ਹੈ, ਇਹ ਐਡਵਾਂਸ ਹੈ ਕਾਫੀ ਇਸ ਵਾਰ, ਕਿਉਂਕਿ ਫਸਟ ਵੀਕ ਆਫ ਜੁਲਾਈ ਦੇ ਵਿੱਚ ਜਿਹੜੀ ਮੌਨਸੂਨ ਦੀ ਆਮਦ ਪੰਜਾਬ ਦੇ ਵਿੱਚ ਹੁੰਦੀ ਹੈ। ਨੋਰਮਲੀ ਅਸੀਂ ਫਸਟ ਜੁਲਾਈ ਨੂੰ ਹੀ ਕੰਸੀਡਰ ਕਰਦੇ ਹਾਂ ਕਿ ਨੋਰਮਲ ਜਿਹੜਾ ਹੈਗਾ ਮੌਨਸੂਨ ਦਾ ਔਨਸੈਟ ਹੁੰਦਾ ਪੰਜਾਬ ਦੇ ਵਿੱਚ, ਬਟ ਇਸ ਵਾਰੀ ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਪੰਜ ਛੇ ਦਿਨ ਪਹਿਲਾਂ ਹੀ ਸਾਡੇ ਕੋਲ ਇਹ ਮੌਨਸੂਨ ਜਿਹੜੀ ਉਹ ਆ ਚੁੱਕੀ ਹੈ। ਇਹ ਇੱਕ ਸਾਡੇ ਲਈ ਵੈਸੇ ਤਾਂ ਬਹੁਤ ਅੱਛੀ ਨਿਊਜ਼ ਹੈਗੀ ਹੈ ਕਿ ਇਸ ਵਾਰੀ ਜਿਹੜੀ ਮੌਨਸੂਨ ਹੈ ਐਡਵਾਂਸ ਹੈਗੀ ਹੈ ਤਾਂ ਔਰ ਵੈਸੇ ਵੀ ਚੰਗੀ ਮੌਨਸੂਨ ਦੀ ਜਿਹੜੀ ਮਤਲਬ ਆਮਦ ਹੈ ਕੀਤੀ ਗਈ ਹੈ। ਜਿਸ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਹੁਣ ਚਾਂਸਿਸ ਹੈਗੇ ਆ ਕਿ ਜਿਹੜੀ ਬਾਰਿਸ਼ ਹੈ ਉਹ ਕਾਫੀ ਰੈਗੂਲਰ ਰਹੂਗੀ ਪੰਜ ਛੇ ਦਿਨ। ਅਠਾਈ ਉਨੱਤੀ ਨੂੰ even moderate to heavy rainfall ਦੇ ਵੀ ਚਾਂਸਿਸ ਲੱਗ ਰਹੇ ਨੇ। ਸੋ ਇਸ ਤਰ੍ਹਾਂ ਦੀ ਜਿਹੜੀਆਂ ਇਹ ਗਤੀਵਿਧੀਆਂ ਨੇ ਜਾਂ ਜਿਸ ਤਰ੍ਹਾਂ ਕਿ ਮੌਨਸੂਨ ਦਾ ਜਿਹੜਾ ਮਤਲਬ ਆਗਾਜ਼ ਹੈਗਾ, ਇਹ ਹਲੇ ਸਾਡੇ ਕੋਲ ਪਹਿਲੀ ਜੁਲਾਈ ਤੱਕ ਇਸ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਹੈ। ਸੋ ਇਹਦੇ ਨਾਲ ਜਿਹੜੇ ਅੱਜ ਦੇਖਿਆ ਗਿਆ ਕਿ ਟੈਂਪਰੇਚਰਸ ਦੇ ਵਿੱਚ ਵੀ ਬਹੁਤ ਜ਼ਿਆਦਾ ਚੇਂਜ ਆਈ ਹੈ। ਜਿਹੜਾ ਸਾਡਾ ਦਿਨ ਦਾ ਤਾਪਮਾਨ ਹੈ ਉਹ ਸਾਡਾ ਸਿਰਫ ਤੀਹ ਪੁਆਇੰਟ ਛੇ ਡਿਗਰੀ ਅੱਜ ਰਿਕਾਰਡ ਹੋਇਆ, ਜਿਹੜਾ ਕਿ ਨੋਰਮਲ ਨਾਲੋਂ ਆਪਾਂ ਕਹਿ ਸਕਦੇ ਹਾਂ ਕਿ ਸੱਤ ਅੱਠ ਡਿਗਰੀ ਜਿਹੜਾ ਉਹ ਘੱਟ ਹੀ ਹੈ। ਇਸ ਤਰ੍ਹਾਂ ਹੀ ਜਿਹੜਾ ਰਾਤ ਦਾ ਟੈਂਪਰੇਚਰ ਹੈਗਾ ਉਹ ਸਾਡੇ ਕੋਲ ਉਨੱਤੀ ਪੁਆਇੰਟ ਛੇ ਰਿਕਾਰਡ ਹੋਇਆ, ਜਿਹੜਾ ਕਿ ਨੋਰਮਲ ਨਾਲੋਂ ਜ਼ਿਆਦਾ ਹੈ। ਸੋ ਹਿਊਮਿਡਿਟੀ ਲੈਵਲ ਵੀ ਜ਼ਿਆਦਾ ਹੈਗਾ ਔਰ ਜਿਹੜੇ ਰਾਤ ਦੇ ਟੈਂਪਰੇਚਰਸ ਨੇ ਉਹ ਵੀ ਜ਼ਿਆਦਾ, ਇਸੇ ਕਰਕੇ ਹੀ ਜਿਹੜਾ ਬਹੁਤ ਹੁੰਮਸ ਭਰਿਆ ਜਾਂ ਆਪਾਂ ਕਹਿ ਸਕਦੇ ਹਾਂ ਕਿ ਬੜਾ ਮਤਲਬ ਅਨਕੰਫਰਟੇਬਲ ਜਿਹੜਾ ਵੈਦਰ ਚੱਲ ਰਿਹਾ। ਪਰ ਫਿਰ ਵੀ ਜਿਸ ਤਰ੍ਹਾਂ ਕਿ ਮੌਨਸੂਨ ਦੀ ਦੇ ਸੀਜ਼ਨ ਦੇ ਵਿੱਚ ਥੋੜ੍ਹੀ ਠੰਡੀ ਹਵਾ ਚੱਲਦੀ ਹੈ ਜਾਂ ਬਾਰਿਸ਼ ਹੁੰਦੀ ਹੈ, ਸੋ ਆਉਣ ਵਾਲੇ ਦਿਨਾਂ ਵਿੱਚ ਉਮੀਦ ਕਰਦੇ ਹਾਂ ਕਿ ਸਾਨੂੰ ਚੰਗਾ ਜਿਹੜਾ ਮੌਸਮ ਹੈ ਉਹ ਰਹਿਣ ਦੀ ਸੰਭਾਵਨਾ ਹੋਏਗੀ।
ਮੈਮ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਦਿਨਾਂ 'ਚ ਹੈਵੀ ਰੇਨ ਹੋ ਸਕਦੀ ਹੈ, ਅਤੇ ਜੇਕਰ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ ਕੋਈ ਅਲਰਟ ਵਗੈਰਾ ਜਾਰੀ ਕੀਤਾ ਹੋਵੇ ਜਾਂ ਕੋਈ ਪਿਛਲੇ ਸਾਲ ਅਤੇ ਇਸ ਸਾਲ ਨਾਲੋਂ ਜਿਸ ਹਿਸਾਬ ਨਾਲ ਗਰਮੀ ਚੱਲ ਰਹੀ ਹੈ, ਚਿਪ ਚਿਪ ਗਰਮੀ ਚੱਲ ਰਹੀ ਹੈ, ਕੋਈ ਰਿਕਾਰਡ ਵਗੈਰਾ ਟੁੱਟਿਆ ਹੋਵੇ?
ਆ ਦੇਖੋ, ਹਾਲੇ ਤਾਂ ਸਿਰਫ ਮੌਨਸੂਨ ਸੀਜ਼ਨ ਦਾ ਆਪਾਂ ਕਹਿ ਸਕਦੇ ਹਾਂ ਕਿ ਆਗਮਨ ਹੀ ਹੋਇਆ। ਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰੋਗਰੈਸ ਹੋਏਗੀ ਉਸ ਤੋਂ ਪਤਾ ਚੱਲੇਗਾ ਕਿ ਕਿਸ ਤਰ੍ਹਾਂ ਦੀ ਬਾਰਿਸ਼ ਹੈਗੀ ਹੈ, ਕਿਉਂਕਿ ਲਾਸਟ ਈਅਰ ਜਿਹੜੀ ਮੌਨਸੂਨ ਹੈ ਉਹ ਅਠਾਈ ਉਨੱਤੀ ਜੂਨ ਨੂੰ ਪੰਜਾਬ ਦੇ ਵਿੱਚ ਆਈ ਸੀਗੀ ਔਰ ਇਸ ਵਾਰੀ ਆਪਾਂ ਜਿਹੜੀ ਮੌਨਸੂਨ ਹੈ ਆਪਾਂ ਪਹਿਲਾਂ ਮਾਣ ਰਹੇ ਹਾਂ ਉਹਦਾ ਆਨੰਦ ਜਿਹੜੇ ਚਾਰ ਪੰਜ ਦਿਨ ਹੈ, ਔਰ ਉਮੀਦ ਵੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਸਾਉਣੀ ਦੀਆਂ ਫਸਲਾਂ ਉਹਨਾਂ ਲਈ ਇਹ ਲਾਹੇਵੰਦ ਰਹੂਗੀ। ਅਤੇ ਬਾਕੀ ਇਹ ਹੈ ਕਿ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਰਿਕਾਰਡ ਵਾਲੀ ਗੱਲ ਨਹੀਂ ਹੈਗੀ, ਬਟ ਇਹ ਹੈ ਕਿ ਮੋਡਰੇਟ ਟੂ ਹੈਵੀ ਰੇਨਫਾਲ ਦੇ ਚਾਂਸਿਸ ਹੈਗੇ ਨੇ ਔਰ ਜੇ ਚੰਗੀ ਬਾਰਿਸ਼ ਹੋ ਜਾਂਦੀ ਹੈ ਤਾਂ ਉਹ ਸਾਰਿਆਂ ਲਈ ਲਾਹੇਵੰਦ ਹੈ, ਈਵਨ ਕਿਸਾਨਾਂ ਲਈ ਵੀ ਬਹੁਤ ਅੱਛੀ ਹੈ, ਔਰ ਆਮ ਲੋਕਾਂ ਨੂੰ ਵੀ ਹੈ ਕਿ ਥੋੜ੍ਹਾ ਜਿਹਾ ਮਤਲਬ ਕੰਫਰਟੇਬਲ ਵੈਦਰ ਹੋਏਗਾ, ਜਦੋਂ ਬਾਰਿਸ਼ ਹੋਏਗੀ, ਹਵਾ ਚੱਲੇਗੀ, ਤਾਂ ਥੋੜ੍ਹਾ ਟੈਂਪਰੇਚਰਸ ਹੋਰ ਫੋਲ ਕਰਨਗੇ। ਸੋ ਬਾਕੀ ਜਿਸ ਤਰ੍ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਝੋਨੇ ਦੀ ਜਿਹੜੀ ਲਵਾਈ ਚੱਲ ਰਹੀ ਹੈ ਜਾਂ ਬਾਸਮਤੀ ਦੀ ਪਨੀਰੀ ਦੀ ਵੀ ਬ- ਜਿਹੜੀ ਬਿਜਾਈ ਚੱਲ ਰਹੀ ਹੈ, ਉਹਦੇ ਲਈ ਸਾਨੂੰ ਪਾਣੀ ਦੀ ਲੋੜ ਹੁੰਦੀ ਹੈ। ਤਾਂ ਜਿਸ ਤਰ੍ਹਾਂ ਅੱਛੀ ਬਾਰਿਸ਼ ਹੋਏਗੀ ਤਾਂ ਸਾਡੀ ਪਾਣੀ ਦੀ ਜਿਹੜੀ ਪੂਰਤੀ ਹੈ ਉਹ ਬਾਰਿਸ਼ ਨਾਲ ਹੋ ਜਾਏਗੀ, ਤਾਂ ਸਾਡਾ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹਦਾ ਅਸੀਂ ਆਪਾਂ ਜਿਹੜਾ ਬਚਾਅ ਕਰ ਸਕਦੇ ਹਾਂ।
ਮੈਮ, ਜਿਸ ਹਿਸਾਬ ਨਾਲ ਮੌਸਮ ਚੱਲ ਰਿਹਾ ਇਸ ਟਾਈਮ, ਚਿਪਚਿਪੀ ਗਰਮੀ ਹੈ, ਇਹ ਗਰਮੀ ਇੱਕਦਮ ਮੀਂਹ ਪੈ ਜਾਂਦਾ, ਫਿਰ ਚਿਪਚਿਪੀ ਗਰਮੀ ਹੋ ਜਾਂਦੀ, ਅਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਲੋਕ ਆਪਣੀ ਸਿਹਤ ਦਾ ਕਿਵੇਂ ਧਿਆਨ ਰੱਖਣ? ਕਿਉਂਕਿ ਕਈ ਲੋਕਾਂ ਨੂੰ ਘਬਰਾਹਟ ਹੁੰਦੀ ਹੈ, ਕਈ ਕਈਆਂ ਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ, ਕਿਤੇ ਨਾ ਕਿਤੇ ਲੋਕ ਇਸ ਚੀਜ਼ ਨੂੰ ਝੇਲਦੇ ਆ, ਅਤੇ ਲੋਕ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਲੋਕ ਇਹ ਚੀਜ਼ਾਂ ਤੋਂ ਬਚਾਉਣ ਲਈ ਕਿਵੇਂ ਆਪਣਾ ਧਿਆਨ ਰੱਖਣ?
ਦੇਖੋ, ਜਿਸ ਤਰ੍ਹਾਂ ਆਪਾਂ ਨੂੰ ਚਾਂਸਿਸ ਹੈਗੇ ਨੇ ਕਿ ਅੱਛੀ ਬਾਰਿਸ਼ ਆਉਣ ਵਾਲੇ ਦਿਨਾਂ 'ਚ ਹੋਊਗੀ, ਤਾਂ ਜਿਹੜਾ ਉਹਦੇ ਨਾਲ ਬਿਜਲੀ ਦੇ ਕੱਟ ਵੀ ਘੱਟ ਲੱਗਣਗੇ, ਕਿਉਂਕਿ ਜਦੋਂ ਜ਼ਿਆਦਾ ਗਰਮੀ ਹੁੰਦੀ ਆ ਉਦੋਂ ਹੀ ਜ਼ਿਆਦਾ ਕੱਟ ਵੀ ਲੱਗਦੇ ਆ। ਸੋ ਇਹ ਜ਼ਿਆਦਾ ਜਿਹਨਾਂ ਲੋਕਾਂ ਨੂੰ ਸਾਹ ਦੀ ਪ੍ਰੋਬਲਮ ਹੈ ਜਾਂ ਜਿਸ ਤਰ੍ਹਾਂ ਕਿ ਇਸ ਤਰ੍ਹਾਂ ਅਨਕੰਫਰਟੇਬਲ ਵੈਦਰ ਫੀਲ ਹੋ ਰਿਹਾ, ਉਹਨਾਂ ਨੂੰ ਜ਼ਿਆਦਾ ਇੰਡੋਰ ਹੀ ਰਹਿਣਾ ਚਾਹੀਦਾ। ਔਰ ਸ਼ਾਮ ਨੂੰ ਜਿਹੜੇ ਸੈਰ ਵਗੈਰਾ ਕਰਨੀ ਹੈ ਉਹ ਵੀ ਥੋੜ੍ਹਾ ਅਵੋਇਡ ਕਰਨਾ ਚਾਹੀਦਾ, ਕਿਉਂਕਿ ਸ਼ਾਮ ਨੂੰ ਇੱਕਦਮ ਜਿਹੜਾ ਟੈਂਪਰੇਚਰਸ ਆ ਫਿਰ ਰਾਈਜ਼ ਕਰਨਾ ਸ਼ੁਰੂ ਹੋ ਜਾਂਦਾ। ਜਿਵੇਂ ਆਪਾਂ ਦੇਖਿਆ ਕਿ ਨਾਈਟ ਟੈਂਪਰੇਚਰਸ ਕਾਫੀ ਅਬਵ ਨੋਰਮਲ ਚੱਲ ਰਹੇ ਨੇ। ਸੋ ਸਵੇਰ ਵੇਲੇ ਹਲੇ ਥੋੜ੍ਹਾ ਕੰਫਰਟੇਬਲ ਵੈਦਰ ਹੁੰਦਾ, ਉਸ ਟਾਈਮ 'ਤੇ ਤੁਸੀਂ ਮਤਲਬ ਸੈਰ ਕਰਨ ਨੂੰ ਤਰਜੀਹ ਦੇਣੀ ਚਾਹੀਦੀ ਹੈ। ਔਰ ਬਾਕੀ ਖਾਣ ਪੀਣ ਦਾ ਵੀ ਇਹਨਾਂ ਦਿਨਾਂ ਦੇ ਵਿੱਚ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਮੌਨਸੂਨ ਸੀਜ਼ਨ ਦੇ ਵਿੱਚ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਕੰਟੈਮੀਨੇਸ਼ਨ ਦੇ ਨਾਲ ਹੋ ਜਾਂਦੀਆਂ, ਪਾਣੀ ਤੋਂ ਜਾਂ ਕੁਛ ਬਾਹਰਲਾ ਖਾਣ ਪੀਣ ਤੋਂ। ਸੋ ਸਟਰੀਟ ਫੂਡਸ ਜਿਹੜੇ ਆ ਉਹਨਾਂ ਨੂੰ ਅਵੋਇਡ ਕਰਨਾ ਚਾਹੀਦਾ। ਜੇ ਪਾਣੀ ਪੀਣਾ ਉਹ ਵੀ ਸਾਨੂੰ ਮਤਲਬ ਐ ਕੋਈ ਅੱਛੇ ਸੋਰਸ ਤੋਂ ਹੀ ਦੇਖਣਾ ਚਾਹੀਦਾ ਕਿ ਪਾਣੀ ਆਪਾਂ ਕਿਹੜਾ ਯੂਜ਼ ਕਰ ਰਹੇ ਹਾਂ। ਔਰ ਬਾਕੀ ਜਿਹੜੀਆਂ ਤਲੀਆਂ ਹੋਈਆਂ ਚੀਜ਼ਾਂ ਆ ਉਹਨਾਂ ਤੋਂ ਵੀ ਨੂੰ ਵੀ ਅਵੋਇਡ ਕਰਨਾ ਚਾਹੀਦਾ, ਕਿਉਂਕਿ ਤਲੇ ਹੋਈ ਚੀਜ਼ਾਂ ਤੋਂ ਜ਼ਿਆਦਾ ਸਾਨੂੰ ਮਤਲਬ ਪ੍ਰੋਬਲਮ ਆ ਸਕਦੀ ਹੈ, ਸਿਹਤ ਤੋਂ ਸਿਹਤ ਦੇ ਪੱਖੋਂ ਵੀ ਨੁਕਸਾਨਦਾਇਕ ਨੇ। ਅਤੇ ਬਾਕੀ ਜਿਸ ਤਰ੍ਹਾਂ ਪਹਾੜਾਂ ਦੇ ਵਿੱਚ ਜਾਣਾ ਜਾਂ ਕਿਤੇ ਆਪਾਂ ਨੀਵੀਆਂ ਜਗ੍ਹਾ 'ਤੇ ਜਾਂਦੇ ਹਾਂ, ਕਈ ਲੋਕ, ਹਾਂਜੀ, ਉਹਦੇ 'ਤੇ ਜਾਂ ਜਿਸ ਤਰ੍ਹਾਂ ਕਈ ਵਾਰੀ ਨੀਵੇਂ ਜਗ੍ਹਾ 'ਤੇ ਕੋਈ ਲੋਕ ਜਿਵੇਂ ਨਹਿਰ ਦੇ ਵਿੱਚ ਕੋਈ ਮਤਲਬ ਲਾ ਲੈਂਦੇ ਆ ਕਿ ਆਪਾਂ ਉਹ ਹੈ ਨਾ ਕਰਦੇ ਆ, ਸਵਿਮਿੰਗ ਵਗੈਰਾ ਕਰਦੇ ਆ ਜਾ ਕੇ, ਉਹ ਵੀ ਥੋੜ੍ਹਾ ਜਿਹਾ ਅਵੋਇਡ ਕਰਨਾ ਚਾਹੀਦਾ, ਕਿਉਂਕਿ ਇੱਕਦਮ ਜੇ ਬਾਰਿਸ਼ ਆ ਜਾਂਦੀ ਹੈ ਤਾਂ ਕੋਈ ਲੈਵਲ ਉੱਪਰ ਹੋ ਸਕਦਾ ਪਾਣੀ ਦਾ, ਜਾਂ ਜਿਸ ਤਰ੍ਹਾਂ ਟਰੈਵਲਿੰਗ ਵੇਲੇ ਵੀ ਕੋਈ ਬਾਰਿਸ਼ ਹੋ ਰਹੀ ਹੈ, ਸਲਿੱਪਰੀ ਹੋ ਜਾਂਦੀ ਹੈ।
ਅਤੇ ਟੂਰਿਜ਼ਮ ਜਿਹੜੇ ਜਾਂ ਟੂਰਿਸਟ ਹੁੰਦੇ।
ਸੋ ਇਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਬਰਸਾ ਜਿਹੜੀਆਂ ਬਰਸਾਤਾਂ ਦੇ ਮੌਸਮ ਦੇ ਵਿੱਚ ਅਵੋਇਡ ਕਰਨਾ ਚਾਹੀਦਾ।